ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਜੀ Facebook page ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ ਜੀ, ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ, ਸਾਰੀ ਜਾਣਕਾਰੀ ਦਿੱਤੀ ਜਾਊਗੀ। swaraj 855 tractor ਵਿਕਾਊ ਹੈ ਜੀ, 1996 ਮਾਡਲ, 6 ਚੀਰੀਆਂ, ਰੇਟ 1,65,000, ਏਰੀਆ ਜੀ ਮਹਿਲ ਕਲਾਂ, 87259 77098। ਇਸ ਨੰਬਰ ਤੇ ਫੋਨ ਕਰਕੇ ਤੁਸੀਂ swaraj 855 tractor 1996 ਮਾਡਲ 6 ਝਰੀਆਂ ਵਾਲਾ 1,65,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਹ ਟਰੈਕਟਰ ਮਹਿਲ ਕਲਾਂ ਏਰੀਆ ਦੇ ਵਿੱਚ ਖੜਾ, ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਤੇ ਇਹ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਐਡ ਹੈ ਤੁਹਾਡੀ, ਤੁਸੀਂ ਵੀਡੀਓ ਬਣਾ ਕੇ ਭੇਜੋ ਸਾਨੂੰ। 9877988446 ਇਹ ਨੰਬਰ ਸਾਡਾ ਐਡ ਕਰਵਾਉਣ ਦੇ ਲਈ WhatsApp number ਹੈ, ਤੁਸੀਂ ਨੋਟ ਕਰ ਲਓ। ਇਸ ਨੰਬਰ ਤੇ ਸਾਰੀ ਜਾਣਕਾਰੀ ਦੇ ਨਾਲ ਭੇਜ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਲੈਂਟਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ, ਏਰੀਆ ਜਲਾਲਾਬਾਦ ਫਾਜ਼ਿਲਕਾ, ਕੰਡੀਸ਼ਨ ਸਾਫ਼ ਹੈ, ਤੁਸੀਂ ਦੇਖ ਸਕਦੇ ਹੋ। 1.5 ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਲੈਂਟਰ ਪਾਉਣ ਵਾਲੀ ਮਸ਼ੀਨ ਹੈ, ਜਲਾਲਾਬਾਦ ਫਾਜ਼ਿਲਕਾ ਏਰੀਆ ਦੇ ਵਿੱਚ 1.5 ਲੱਖ ਰੁਪਏ ਰੇਟ ਰੱਖਿਆ ਗਿਆ। ਨੰਬਰ ਨੋਟ ਕਰ ਲਓ, 9464454052। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਲੈਂਟਰ ਪਾਉਣ ਵਾਲੀ ਮਸ਼ੀਨ ਨੂੰ ਖਰੀਦ ਸਕਦੇ ਹੋ। 9x9 ਦੀਆਂ Taviya ਵਿਕਾਊ ਨੇ ਜੀ, ਨਿਊ ਕੰਡੀਸ਼ਨ। 9x9 ਦੀਆਂ Taviya ਵਿਕਾਊ ਨੇ, ਨਿਊ ਕੰਡੀਸ਼ਨ ਹੈ, ਏਰੀਆ ਗੁੱਲਾ ਚੀਕਾ ਹਰਿਆਣਾ, ਰੇਟ 1,25,000, 1,25,000 ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਗੁੱਲਾ ਚੀਕਾ ਹਰਿਆਣਾ, ਨੰਬਰ ਤੁਸੀਂ ਨੋਟ ਕਰ ਲਓ, 83980 43799, 83980 43799। ਇਸ ਨੰਬਰ ਤੇ ਫੋਨ ਕਰਕੇ 9x9 ਦੀਆਂ Taviya 1,25,000 ਚ ਖਰੀਦ ਸਕਦੇ ਹੋ। ਜਰਸੀ ਗਾਂ ਵਿਕਾਊ ਹੈ ਜੀ, ਘਰ ਦੀ ਪਾਲੀ, ਦੂਜੇ ਸੂਏ ਸੂਣ ਵਾਲੀ, ਰੇਟ ਹੈ ਜੀ 65,000, 65,000 ਰੁਪਏ ਰੇਟ ਰੱਖਿਆ ਗਿਆ। ਘਰ ਦੀ ਪਾਲੀ ਜਰਸੀ ਗਾਂ ਵਿਕਾਊ ਹੈ, ਦੂਜੇ ਸੂਏ ਸੂਣ ਵਾਲੀ ਹੈ। ਤਰਨਤਾਰਨ ਏਰੀਆ ਜੀ, 9815230534। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਰਸੀ ਗਾਂ 65,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। swaraj 855 tractor ਵਿਕਾਊ ਹੈ ਜੀ, 2013 ਮਾਡਲ, ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ ਜੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਮਾਲਕ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। swaraj 855 tractor ਹੈ, 2013 ਮਾਡਲ, ਏਰੀਆ ਡੇਰਾ ਬਾਬਾ ਨਾਨਕ, ਰੇਟ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 7589344419 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਟਰੈਕਟਰ ਦਾ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ।
ਹੀਰੋ Splendor ਪਲੱਸ ਮੋਟਰਸਾਈਕਲ ਵਿਕਾਊ ਹੈ ਜੀ, 2018 ਮਾਡਲ, 30,000 ਰੁਪਏ ਰੇਟ ਰੱਖਿਆ ਗਿਆ। ਏਰੀਆ ਹੈਗਾ ਜੀ ਅੰਮ੍ਰਿਤਸਰ, ਅੰਮ੍ਰਿਤਸਰ ਏਰੀਆ ਜੀ, 2018 ਮਾਡਲ ਹੈ, 30,000 ਰੁਪਏ ਰੇਟ ਰੱਖਿਆ ਗਿਆ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਫੋਨ ਕਰਕੇ ਡੀਲ ਕਰ ਸਕਦੇ ਹੋ ਜੀ। 81468 31559, ਇਸ ਨੰਬਰ ਤੇ ਫੋਨ ਕਰਕੇ ਮੋਟਰਸਾਈਕਲ ਜਿਹੜਾ ਤੁਸੀਂ ਖਰੀਦ ਸਕਦੇ ਹੋ। 7 ਮਹੀਨਿਆਂ ਦੀ ਗੱਭਣ ਗਾਂ ਵਿਕਾਊ ਹੈ ਜੀ, 7 ਮਹੀਨਿਆਂ ਦੀ ਗੱਭਣ ਗਾਂ ਵਿਕਾਊ ਹੈ। ਏਰੀਆ ਸਮਾਣਾ, ਰੇਟ ਹੈ ਜੀ 32,000, 32,000 ਰੁਪਏ ਰੇਟ ਰੱਖਿਆ ਗਿਆ ਜੀ। 70872 22722, ਇਸ ਨੰਬਰ ਤੇ ਫੋਨ ਕਰਕੇ ਤੁਸੀਂ 7 ਮਹੀਨਿਆਂ ਦੀ ਗੱਭਣ ਗਾਂ ਹੈ ਜਿਹੜੀ ਤੁਸੀਂ 32,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ ਕਰ ਦਿਓ। Alto ਗੱਡੀ ਵਿਕਾਊ ਹੈ ਜੀ, ਗੱਡੀ 2008 ਮਾਡਲ ਹੈ, ਪਹਿਲੇ ਨਾਂ ਹੈ ਜੀ, ਪਾਸਿੰਗ ਹੈਗੀ ਹੈ। ਬਾਕੀ ਕੋਈ ਹੋਰ ਜਾਣਕਾਰੀ ਗੱਡੀ ਬਾਰੇ ਲੈਣੀ ਹੋਵੇ ਤਾਂ ਇਸ ਵੀਰ ਦੇ ਨਾਲ ਇਸ ਨੰਬਰ ਤੇ ਗੱਲ ਕਰਕੇ ਸਾਰੀ ਜਾਣਕਾਰੀ ਲੈ ਕੇ Alto ਗੱਡੀ 2008 ਮਾਡਲ ਹੈ ਜਿਹੜੀ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, 99967 27713, ਇਸ ਨੰਬਰ ਤੇ ਫੋਨ ਕਰਕੇ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ। ਸੈਂਟਰੋ ਗੱਡੀ ਵਿਕਾਊ ਹੈ ਜੀ, 2007 ਮਾਡਲ ਹੈ, ਏਰੀਆ ਮਲੋਟ, 65,000 ਰੁਪਏ ਗੱਡੀ ਦਾ ਰੇਟ ਹੈ ਜੀ। ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ। ਮਾਲਕ ਵੀਰ ਦਾ ਕਹਿਣਾ ਕਿ ਫੁੱਲ ਗਰੰਟੀ ਹੈ। 76969 14840 ਇਹ ਨੰਬਰ ਹੈ ਜੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਗੱਡੀ ਹੈ ਜਿਹੜੀ 65,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੱਕੀ planter ਮਸ਼ੀਨ ਵਿਕਾਊ ਹੈ ਜੀ, 2021 ਮਾਡਲ, ਏਰੀਆ ਰਾਮਪੁਰਾ ਫੂਲ Bathinda. ਮੱਕੀ planter ਮਸ਼ੀਨ ਵਿਕਾਊ ਹੈ ਜੀ, 2021 ਮਾਡਲ, ਏਰੀਆ ਰਾਮਪੁਰਾ ਫੂਲ Bathinda, ਰੇਟ ਹੈ ਜੀ 3,75,000, 3,75,000 ਰੁਪਏ ਰੇਟ ਰੱਖਿਆ ਗਿਆ। 98728 40019, ਇਸ ਨੰਬਰ ਤੇ ਫੋਨ ਕਰਕੇ ਜੀ ਤੁਸੀਂ ਮੱਕੀ planter ਮਸ਼ੀਨ 3,75,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। 5-7 ਕਿੱਲੇ ਜ਼ਮੀਨ ਚਾਹੀਦੀ ਹੈ ਇਸ ਵੀਰ ਨੂੰ ਜੀ ਰਾਜਪੁਰਾ 'ਚ 20 ਤੋਂ 25 ਲੱਖ ਦੀ ਰੇਂਜ ਦੇ ਵਿੱਚ। ਜੇਕਰ ਕੋਈ ਵੀਰ ਵੇਚਦਾ ਹੋਵੇ ਤਾਂ ਨੰਬਰ ਨੋਟ ਕਰ ਲਓ ਜੀ, ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰਿਓ। 9814003774, ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ ਜੀ, ਇਸ ਵੀਰ ਨੂੰ ਜ਼ਮੀਨ ਚਾਹੀਦੀ ਹੈ। ਇਸ ਵੀਰ ਦੇ ਸਾਰੇ ਸੰਦ ਵਿਕਾਊ ਨੇ ਜੀ। ਏਰੀਆ ਗੰਗਾਨਗਰ ਰਾਜਸਥਾਨ, ਜਿਸ ਦਾ ਕਰਾਹਾ 8.5 ਫੁੱਟਾ, ਰੇਟ ਹੈਗਾ 23,000, ਜਮਾ ਨਵਾਂ। ਕਣਕ ਬਿਜਾਈ ਮਸ਼ੀਨ 13 ਪੋਰੀ, ਰੇਟ ਹੈਗਾ 38,000। ਨਰਮਾ ਬਿਜਾਈ ਮਸ਼ੀਨ 4 ਪੋਰੀ, ਰੇਟ ਇਹਦਾ 28,000। ਟਰਾਲੀ ਹੈ ਜੀ 11 ਬਾਏ 6 ਦੀ, ਜਮਾ ਨਵੀਂ, ਟਾਇਰ 80%, ਰੇਟ 1,70,000। 99505 25679, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਾਰੇ ਸੰਦਾਂ ਨੂੰ ਖਰੀਦ ਸਕਦੇ ਹੋ ਤੇ ਸਾਰੀ ਜਾਣਕਾਰੀ ਲੈ ਕੇ ਇਸ ਵੀਰ ਦੇ ਨਾਲ ਇਸ ਨੰਬਰ ਤੇ ਸਾਰੇ ਸੰਦ ਨੇ ਜਿਹੜੇ ਤੁਸੀਂ ਖਰੀਦ ਸਕਦੇ ਹੋ, ਵੀਡੀਓ ਦੇ ਵਿੱਚ ਦਿਖਾਏ ਹੋਏ ਵੇਖ ਸਕਦੇ ਹੋ। 100 ਗਜ਼ ਦੇ ਵਿੱਚ ਬਣੀ ਕੋਠੀ ਵਿਕਾਊ ਹੈ ਜੀ, 100 ਗਜ਼ ਦੇ ਵਿੱਚ ਬਣੀ ਕੋਠੀ ਵਿਕਾਊ ਆ। ਏਰੀਆ ਜੀ ਡੇਰਾ ਵੱਸੀ ਨੇੜੇ ਜੀਰਕਪੁਰ। 8437363796 ਇਸ ਨੰਬਰ ਤੇ ਫੋਨ ਕਰਕੇ ਕੋਠੀ ਤੁਸੀਂ ਖਰੀਦ ਸਕਦੇ ਹੋ। 100 ਗਜ਼ ਦੇ ਵਿੱਚ ਇਹ ਬਣੀ ਹੈ ਜੀ, A to Z complete ਹੈ, ਕੋਈ ਵੀ ਕਮੀ ਪੇਸ਼ੀ ਨਹੀਂ ਕੋਠੀ ਦੇ ਵਿੱਚ, ਮਤਲਬ ਕਿ ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਰਹਿੰਦਾ ਹੋਊਗਾ। ਬਰੀਕੀ ਦੇ ਨਾਲ ਵਰਕ ਕੀਤਾ ਹੋਇਆ ਹੈ, A to Z ਬਿਜਲੀ ਪਾਣੀ ਸਾਰੀਆਂ ਸੁਵਿਧਾਵਾਂ ਨੇ, ਬਸ ਤੁਸੀਂ ਜਾ ਕੇ ਮਾਲਕ ਵੀਰ ਨਾਲ ਡੀਲ ਕਰ ਸਕਦੇ ਹੋ। ਸਾਰੇ ਸੰਦ ਵਿਕਾਊ ਨੇ ਜੀ, ਜਿਸਤੀ ਦੀ ਪਾਈਪਾਂ, ਸੁਹਾਗਾ, ਜਿੰਦਰਾ, ਰੋਟਾਵੇਟਰ ਤੇ ਮੋਟਰਸਾਈਕਲ ਦੀ ਟਰਾਲੀ। ਏਰੀਆ ਹੈਗਾ ਜੀ ਤਰਨਤਾਰਨ। 8437733063 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਹੋਰ ਵੀਰਾਂ ਨੂੰ ਬੇਨਤੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ ਕਰਵਾਉਂਦੇ ਹੋ ਤਾਂ ਉਹਦੀ ਫਰੈਸ਼ ਵੀਡੀਓ ਬਣਾ ਕੇ ਭੇਜਿਆ ਕਰੋ ਜੀ। ਉਹ ਵਾਲੀ ਵੀਡੀਓ ਨਾ ਭੇਜਿਆ ਕਰੋ ਜਿਹੜੀ ਕਿਤੇ ਤੁਸੀਂ ਆਪਦੇ ਫੇਸਬੁੱਕ ਪੇਜ ਤੇ ਜਾਂ ਕਿਤੇ ਇੰਸਟਾਗ੍ਰਾਮ ਤੇ ਆਪਦੀ ਪਹਿਲਾਂ ਚਲਾਈ ਹੋਵੇ, ਤਾਂ ਸਾਨੂੰ ਉਹ ਵੀਡੀਓ ਨਾ ਭੇਜਿਆ ਕਰੋ ਜੀ। ਸਾਨੂੰ ਨਵੀਂ ਵੀਡੀਓ, ਨਵੀਆਂ ਫੋਟੋਆਂ ਭੇਜਿਆ ਕਰੋ ਸਾਰੀ ਜਾਣਕਾਰੀ ਦੇ ਨਾਲ। ਸਾਡਾ WhatsApp number ਇੱਕ ਵਾਰ ਫੇਰ ਨੋਟ ਕਰ ਲਿਓ, 9877988446। ਇਸ ਨੰਬਰ ਤੇ ਪ੍ਰੋਪਰ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ YouTube ਤੇ Facebook ਤੇ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਸੋ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਤੇ ਵੀਡੀਓ ਨੂੰ ਇੱਕ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣ ਕਿ ਕਿਹੜੇ-ਕਿਹੜੇ ਏਰੀਏ ਤੋਂ ਵੀਰ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ, ਤੇ ਕਮੈਂਟ ਕਰਕੇ ਇਹ ਵੀ ਦੱਸਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀ, ਘਰ ਕੋਈ ਵੀ ਚੀਜ਼ ਚਾਹੀਦੀ ਹੈ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਚਲਦੀ ਚਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤੁਹਾਡੇ ਇੱਕ ਸ਼ੇਅਰ ਦੇ ਨਾਲ ਕਈ ਕਿਸਾਨ ਵੀਰਾਂ ਦੀ ਮਦਦ ਹੋ ਸਕਦੀ ਹੈ। ਸੋ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।